ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel 'ਤੇ। ਅੱਜ ਅਸੀਂ ਬਣਾਉਣ ਲੱਗੇ ਹਾਂ ਆਲੂ ਗੋਭੀ ਮਸਾਲਾ ਦੀ ਰੈਸਿਪੀ, ਕਿਉਂਕਿ ਸਰਦੀਆਂ ਸ਼ੁਰੂ ਹੋ ਗਈਆਂ ਹਨ ਔਰ ਆਲੂ ਗੋਭੀ ਸਬਜ਼ੀ ਸਾਰਿਆਂ ਨੂੰ ਵਧੀਆ ਲੱਗਦੀ ਹੈ। ਠੰਡ ਦੇ ਵਿੱਚ ਹੀ ਆਲੂ ਗਾਜਰਾਂ ਹੋ ਗਏ, ਆਲੂ ਗੋਭੀ ਹੋ ਗਈ, ਇਹੀ ਰੈਸਿਪੀ ਆਪਾਂ ਨੂੰ ਵਧੀਆ ਲੱਗਦੀਆਂ ਹਨ ਬਣਾਉਣੀਆਂ ਠੰਡ ਦੇ ਵਿੱਚ। ਅਗਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਇੱਕ ਇੱਥੇ ਮੈंने ਪੈਨ ਲੈ ਲਿਆ ਸੀ, ਇਸ ਦੇ ਵਿੱਚ 2 ਟੇਬਲ ਸਪੂਨ ਆਇਲ ਪਾ ਲਿਆ ਸੀ। ਹੁਣ ਆਪਾਂ ਇਸ ਦੇ ਵਿੱਚ ਪਹਿਲਾਂ ਗੋਭੀ ਨੂੰ ਪਾ ਦੇਵਾਂਗੇ। ਗੋਭੀ ਨੂੰ ਚੰਗੀ ਤਰ੍ਹਾਂ ਆਪਾਂ ਫਰਾਈ ਕਰ ਲਵਾਂਗੇ। ਇਹ ਦੇਖੋ, ਗੋਭੀ ਆਪਣੀ ਜਿਹੜੀ ਹੈ 2 ਕੁ ਮਿੰਟ ਮੈंने ਫਰਾਈ ਕਰ ਲਿਆ ਸੀਗਾ। ਹੁਣ ਆਪਾਂ ਇਸ ਨੂੰ ਇੱਕ ਅਲੱਗ ਪਲੇਟ ਦੇ ਵਿੱਚ ਕੱਢ ਕੇ ਰੱਖ ਦੇਵਾਂਗੇ। ਹੁਣ ਇਸੀ ਪੈਨ ਦੇ ਵਿੱਚ ਆਪਾਂ, ਇਸੀ ਆਇਲ ਦੇ ਵਿੱਚ ਆਪਾਂ ਆਪਣੇ ਆਲੂ ਆ ਜਿਹੜੇ ਇਹਨਾਂ ਨੂੰ ਫਰਾਈ ਕਰ ਲਵਾਂਗੇ 2 ਕੁ ਮਿੰਟ ਵਾਸਤੇ, ਜੋ ਕਿ ਹਲਕੇ ਗੋਲਡਨ ਹੋ ਜਾਣਗੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਢ ਲਿਆ ਸੀਗਾ। ਹੁਣ ਆਪਾਂ ਪੈਨ ਦੇ ਵਿੱਚ ਪਾ ਲਵਾਂਗੇ 3 ਟੇਬਲ ਸਪੂਨ ਸਰ੍ਹੋਂ ਦਾ ਤੇਲ। ਉਸ ਸਰ੍ਹੋਂ ਦੇ ਤੇਲ ਦੇ ਵਿੱਚ ਜਿਹੜੀ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ ਔਰ ਖਾਣ ਦੇ ਵਿੱਚ ਵੀ ਵਧੀਆ ਲੱਗਦੀ ਹੈ। ਹੁਣ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਥੋੜ੍ਹਾ ਜਿਹੀ ਸਾਬਤ ਮੇਥੀ ਪਾ ਦਾਂਗੇ। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਪਾ ਦਾਂਗੇ ਇੱਕ ਤੇਜ਼ ਪੱਤਾ, 2 ਲੌਂਗ, 2 ਛੋਟੀ ਇਲਾਇਚੀ। ਇਹਨਾਂ ਦੇ ਨਾਲ ਜਿਹੜੀ ਸਬਜ਼ੀ ਦਾ ਜਿਹੜਾ ਸਵਾਦ ਹੈ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ 3 ਪਿਆਜ਼ ਔਰ 1 ਟਮਾਟਰ ਨੂੰ ਮੈंने ਗ੍ਰਾਈਂਡ ਕਰ ਲਿਆ ਸੀਗਾ ਚੋਪਰ ਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਮਸਾਲੇ ਨੂੰ ਆਪਣੇ ਨੂੰ ਤੜਕੇ ਨੂੰ ਚੰਗੀ ਤਰ੍ਹਾਂ ਗੋਲਡਨ ਜਿਹਾ ਕਰ ਲੈਣਾ ਹੈ। ਲਗਾਤਾਰ ਆਪਾਂ ਇਸ ਨੂੰ ਇਸ ਤਰ੍ਹਾਂ ਹੀ ਹਿਲਾਉਂਦੇ ਰਵਾਂਗੇ ਤਾਂ ਜਿਹੜਾ ਪੈਨ ਦੇ ਨਾਲ ਲੱਗ ਨਾ ਜਾਏ ਤੜਕਾ ਆਪਣਾ। ਅਦਰਕ ਲਸਣ ਦਾ ਪੇਸਟ ਮੈਂ ਪਾਉਣਾ ਭੁੱਲ ਗਈ, ਇਸ ਕਰਕੇ ਮੈंने ਬਾਅਦ 'ਚ ਪਾਇਆ ਹੈ। ਇੱਥੇ ਮੈਂ ਹਰੀ ਮਿਰਚਾਂ ਦਾ ਪੇਸਟ ਐਡ ਕਰ ਦਿਆ ਹੈ। 3 ਹਰੀ ਮਿਰਚਾਂ ਦਾ ਪੇਸਟ ਐਡ ਕੀਤਾ ਹੈ ਮੈंने, ਤੁਸੀਂ ਆਪਣੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਹੁਣ ਆਪਾਂ ਇਸ ਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਤੜਕ ਲਵਾਂਗੇ। ਹੁਣ ਮੈंने ਇੱਥੇ 1 ਚਮਚ ਨਮਕ ਦਾ ਐਡ ਕੀਤਾ ਹੈ, 1 ਚਮਚ ਹਲਦੀ ਦਾ ਐਡ ਕੀਤਾ ਹੈ ਔਰ 1 ਚਮਚ ਇੱਥੇ ਮੈंने ਹਰਾ ਧਨੀਆ ਦਾ ਪਾਊਡਰ ਐਡ ਕੀਤਾ ਹੈ। ਥੋੜ੍ਹੀ ਜਿਹੀ ਲਾਲ ਮਿਰਚ ਐਡ ਕੀਤੀ ਹੈ, ਥੋੜ੍ਹੀ ਕੀਤੀ ਹੈ, ਜ਼ਿਆਦਾ ਨਹੀਂ। ਹੁਣ ਆਪਾਂ ਇਹਨਾਂ ਮਸਾਲੇ ਨੂੰ ਆਪਣੇ ਤੜਕੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਾਂ ਤਾਂ ਤੜਕੇ ਨੂੰ 2 ਕੁ ਮਿੰਟ ਇਸ ਤਰ੍ਹਾਂ ਰਝਾਉਣਾ ਹੈ। ਉਸ ਤੋਂ ਬਾਅਦ ਆਪਾਂ ਇਸ ਦੇ ਹੱਥ ਦੇ ਨਾਲ ਮਸਲ ਕੇ ਚੰਗੀ ਤਰ੍ਹਾਂ ਕਸਤੂਰੀ ਮੇਥੀ ਨੂੰ ਮੈਂ ਆਪਣੀ ਤੜਕੇ ਦੇ ਵਿੱਚ ਐਡ ਕਰ ਦੇਵਾਂਗੇ। ਇਹਦੇ ਨਾਲ ਵੀ ਜਿਹੜੀ ਸਬਜ਼ੀ ਦਾ ਸਵਾਦ ਬਹੁਤ ਵਧੀਆ ਆਉਂਦਾ ਹੈ। ਹੁਣ ਜਿਹੜੀ ਆਪਣੀ ਫਰਾਈ ਕੀਤੇ ਆਲੂ ਔਰ ਗੋਭੀ ਆਪਾਂ ਇਹਦੇ ਪੈਨ ਦੇ ਵਿੱਚ ਪਾ ਦੇਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇਸ ਨੂੰ ਥੋੜ੍ਹੇ ਜਿਹੇ ਵਾਸਤੇ ਰਝਾਵਾਂਗੇ ਥੋੜ੍ਹੇ ਟਾਈਮ ਵਾਸਤੇ। ਕੋਈ ਪਾਣੀ ਕੁਛ ਵੀ ਨਹੀਂ ਮੈंने ਇਸ ਦੇ ਵਿੱਚ ਐਡ ਕੀਤਾ। ਹੁਣ ਆਪਾਂ ਇਸ ਦੇ ਵਿੱਚ ਐਡ ਕਰ ਦਾਂਗੇ ਹਰਾ ਧਨੀਆ। ਹਰੇ ਧਨੀਆ ਐਡ ਕਰਨ ਤੋਂ ਬਾਅਦ ਆਪਾਂ ਸਬਜ਼ੀ ਨੂੰ 5 ਮਿੰਟ ਹੋਰ ਰਝਾ ਲਿਆ ਸੀਗਾ। ਦੇਖੋ, ਆਪਣੀ ਆਲੂ ਗੋਭੀ ਸਬਜ਼ੀ ਜਿਹੜੀ ਅੱਛੀ ਤਰ੍ਹਾਂ ਬਣ ਕੇ 10 ਮਿੰਟ ਦੇ ਵਿੱਚ ਹੀ ਤਿਆਰ ਹੋ ਗਈ ਹੈ। ਇਹ ਦੇਖੋ, ਬਹੁਤ ਹੀ ਵਧੀਆ ਟੈਕਸਚਰ ਆ ਰਿਹਾ ਹੈ। ਅਗਰ ਤੁਹਾਨੂੰ ਮੇਰੀ ਰੈਸਪੀਸ ਵਧੀਆ ਲੱਗਦੀਆਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਆਪਣੀ ਸਬਜ਼ੀ ਜਿਹੜੀ ਬਣ ਕੇ ਰੈਡੀ ਹੋ ਗਈ ਸੀ, ਉਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਸਰਵ ਕਰ ਦਿੱਤਾ ਹੈ।